ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਦੋਸਤੋ, ਮੇਰੇ ਅੱਜ ਲਾਈਵ ਹੋਣ ਦਾ ਇੱਕ ਖਾਸ ਕਾਰਨ ਹੈ। ਅਸੀਂ ਬਹੁਤ ਸਾਰੀਆਂ ਖਬਰਾਂ ਤੁਹਾਨੂੰ ਦੇਈਦੀਆਂ, ਚਾਹੇ ਉਹ ਸਮਾਜਿਕ ਹੋਣ, ਚਾਹੇ ਉਹ ਰਾਜਨੀਤਿਕ ਹੋਣ, ਚਾਹੇ ਉਹ ਧਾਰਮਿਕ ਹੋਣ, ਪਰ ਅੱਜ ਦੀ ਖਬਰ, ਅੱਜ ਦੀ ਨਿਊਜ਼ ਬਹੁਤ ਵਿਲੱਖਣ ਹੈ। ਦੱਸਦਿਆਂ ਵੀ ਸ਼ਰਮ ਆਉਂਦੀ ਹੈ ਕਿ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਗਿਆ। ਚੋਰੀਆਂ ਬਹੁਤ ਸੁਣੀਆਂ ਹੋਣੀਆਂ, ਤਰ੍ਹਾਂ ਤਰ੍ਹਾਂ ਦੇ ਚੋਰ ਸੁਣੇ ਹੋਣੇ ਆ ਕਿ ਚੋਰ ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਨੇ, ਪਰ ਆਹ ਜਿਹੜੀ ਚੋਰੀ ਆ, ਇਹ ਤਾਂ ਇਨਸਾਨ ਦੇ ਮੂੰਹ ਤੇ, ਇਨਸਾਨੀਅਤ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਹੈ। ਜੇ ਗੱਲ ਕਰੀਏ ਤਾਂ ਅੱਜ ਮੈਂ ਗੜ੍ਹਸ਼ੰਕਰ ਮਹੇਸ਼ਾਣਾ ਸ਼ਮਸ਼ਾਨ ਭੂਮੀ ਦੇ ਵਿੱਚ ਲਾਈਵ ਹੋਇਆ। ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਇੱਥੇ ਇੱਕ ਵਾਪਰੀ ਹੈਗੀ ਆ, ਜਿਸ ਦੇ ਚੱਲਦਿਆਂ ਇੱਕ ਪਰਿਵਾਰ ਦਾ ਜੀ ਜਿਹੜਾ ਉਹ ਚਲੇ ਜਾਂਦਾ, ਉਸ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਦੀ ਰਸਮ ਕੀਤੀ ਜਾਂਦੀ ਹੈ ਤੇ ਜਦੋਂ ਉਹ ਪਰਿਵਾਰ ਉਸ ਵਿਛੜੇ ਹੋਏ ਜੀ ਦੀਆਂ ਅਸਥੀਆਂ ਜਿਹੜੀਆਂ ਲੈਣ ਵਾਸਤੇ ਸ਼ਮਸ਼ਾਨ 'ਚ ਪਹੁੰਚਦੇ ਨੇ ਤਾਂ ਉਹ ਹੈਰਾਨ ਹੁੰਦੇ ਨੇ ਕਿ ਜਿੱਥੇ ਉਹ ਬਾਕਸ ਵਿੱਚ ਅਸਥੀਆਂ ਰੱਖੀਆਂ ਸੀ, ਉੱਥੇ ਉਹ ਅਸਥੀਆਂ ਜਿਹੜਾ ਉਹਨਾਂ ਨੂੰ ਨਜ਼ਰ ਨਹੀਂ ਆ ਰਹੀਆਂ ਔਰ ਉਹ ਪਰੇਸ਼ਾਨ ਨੇ। ਔਰ ਇਸ ਗੱਲ ਨੂੰ ਲੈ ਕੇ ਉਹ ਇਸ ਕਰਕੇ ਵੀ ਪਰੇਸ਼ਾਨ ਨੇ ਕਿ ਆਖਰਕਾਰ ਕਿਸੇ ਨੇ ਉਹ ਜਿਹੜੀਆਂ ਅਸਥੀਆਂ ਨੇ ਉਸ ਦਾ ਕੀ ਕਰਨਾ ਹੈ ਜਾਂ ਉਹ ਕਿਸ ਦੇ ਕਿਹੜੇ ਕੰਮ ਆ ਸਕਦੀਆਂ ਨੇ। ਸੋ ਗੱਲਬਾਤ ਕਰਾਂਗੇ, ਪਰਿਵਾਰ ਦੇ ਇੱਕ ਮੈਂਬਰ ਸਾਡੇ ਨਾਲ ਇੱਥੇ ਮੌਜੂਦ ਨੇ ਤੇ ਹੋਰ ਵੀ ਸੱਜਣ ਸਾਡੇ ਨਾਲ ਬਣੇ ਹੋਏ ਨੇ। ਕੈਮਰਾ ਪਰਸਨ ਰੋਮੀ ਦੇ ਨਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਸਾਡੇ ਜਸਪਾਲ ਜੀ ਨੇ, ਮੰਡੀ ਵਿੱਚ ਰਹਿੰਦੇ ਨੇ। ਜਸਪਾਲ ਜੀ, ਸਾਰਾ ਮਾਮਲਾ ਦੱਸਿਓ, ਕੈਮਰਾ ਪਰਸਨ ਬੇਨਤੀ ਕਰੂੰਗਾ ਵੀ। ਹਾਂਜੀ, ਕੀ ਮਾਮਲਾ ਸਾਰਾ ਜੀ?
ਹਾਂਜੀ, 28 ਤਰੀਕ ਨੂੰ ਸੰਸਕਾਰ ਕੀਤੇ ਅਸੀਂ ਮਾਤਾ ਜੀ ਦੇ, ਤੇ ਅਸੀਂ ਫਿਰ ਕੱਲ੍ਹ ਆਸਤੀਆਂ ਲੈ ਕੇ ਜਾਣਾ ਸੀਗਾ।
ਹੂੰ
ਆਸਤੀਆਂ ਅਸੀਂ 2 ਨੰਬਰ ਦੇ ਇੱਧਰ ਸੱਜੇ ਪਾਸੇ ਰੱਖੀਆਂ ਸੀਗੀਆਂ, ਤਾਲਾ ਲਾ ਕੇ ਗਏ ਸੀਗੇ ਤੇ ਹੁਣ ਤਾਲਾ ਵੀ ਆਉਂਦੇ ਸਾਨੂੰ ਖੁੱਲ੍ਹਾ ਸੀਗਾ ਤੇ ਹੋਰ ਆਸਤੀਆਂ ਵੀ ਮਿਲੀਆਂ ਨਹੀਂ ਅੰਦਰ।
ਹੂੰ ਅੱਛਾ, ਜਦੋਂ ਸੰਸਕਾਰ ਹੁੰਦਾ ਹੈਗਾ, ਸੰਸਕਾਰ ਹੋਣ ਤੋਂ ਬਾਅਦ ਤੁਸੀਂ ਗੇੜਾ ਮਾਰਦੇ ਹੋ, ਉਦੋਂ ਤੱਕ ਠੀਕ ਸੀ ਸਾਰਾ ਕੁਝ?
ਹਾਂਜੀ ਹਾਂਜੀ, ਠੀਕ ਹੈ।
ਤੇ ਜਦੋਂ ਅਸਥੀਆਂ ਚੁੱਕ ਕੇ ਤੁਸੀਂ ਉੱਥੇ ਰੱਖ ਦਿੱਤੀਆਂ, ਜੰਦਾ ਲਾ ਦਿੱਤਾ, ਕਿੰਨੇ ਦਿਨਾਂ ਬਾਅਦ ਤੁਸੀਂ ਜਿਹੜਾ ਇਹ ਅਸਥੀਆਂ ਲੈਣ ਲਈ ਪਹੁੰਚੇ ਸੀ?
ਹਾਂਜੀ ਹਾਂ ਹਾਂਜੀ। ਅਸੀਂ ਉਹ 28 ਤਰੀਕ ਨੂੰ ਸੰਸਕਾਰ ਕੀਤਾ, ਅਸੀਂ ਅੱਜ ਹੀ ਆਸਤੀਆਂ ਲੈਣ ਆਏ ਸੀ ਸਵੇਰੇ।
ਕੀ ਲੱਗਦਾ ਤੁਹਾਨੂੰ, ਆਪਣੇ ਮਨ ਨੂੰ ਕੀ ਲੱਗਦਾ, ਹਾਲਾਂਕਿ ਪਰਿਵਾਰ ਦੇ ਵਿੱਚ ਜਿਹੜਾ ਮੌਤ ਹੋ ਜਾਣੀ, ਉਸ ਤੋਂ ਬਾਅਦ ਇਹੋ ਜਿਹੀ ਘਟਨਾ ਹੋਣੀ,
ਇੱਕ ਆਸਤੀਆਂ ਹੋਰ ਵੀ ਪਈਆਂ, ਸ਼ਾਇਦ ਕੋਈ ਗਲਤੀ ਨਾਲ ਲੈ ਗਿਆ ਹੋਵੇ ਦੂਸਰਾ ਆਦਮੀ, ਕੋਈ ਦੂਸਰਾ ਬੰਦਾ ਜਾਂ ਪਰਿਵਾਰ ਦੂਸਰਾ।
ਪਰ ਇੰਜ ਭੁਲੇਖਾ ਕਿਵੇਂ ਪੈ ਸਕਦਾ, ਕਿਉਂਕਿ ਐਡੇ ਵੱਡੇ ਵੀ ਇਹ ਸ਼ਮਸ਼ਾਨ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਬਹੁਤ ਮੰਦਭਾਗੀ ਗੱਲ ਹੈਗੀ ਆ। ਜੇ ਭੁਲੇਖਾ ਵੀ ਹੁੰਦਾ ਤਾਂ ਪਰ ਐਡਾ ਭੁਲੇਖਾ ਵੀ ਨਹੀਂ ਪੈ ਸਕਦਾ ਕਿ ਕਿਸੇ ਦਾ ਜੰਦਾ ਲੱਗਾ ਹੋਇਆ ਤੇ ਉਸ ਨੂੰ ਜਿਹੜਾ ਤੋੜਿਆ ਜਾ ਸਕੇ। ਸਾਡੇ ਨਾਲ ਇੱਥੇ ਸਮਾਜ ਸੇਵੀ ਰਜੀਵ ਜੀ ਨੇ। ਰਜੀਵ ਜੀ, ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ?
ਸਵੇਰੇ ਮੈਨੂੰ ਅੰਕਲ ਜੀ ਦਾ ਫੋਨ ਆਇਆ ਜੀ, ਕਿਉਂਕਿ ਸਾਡੀ ਗਊਸ਼ਾਲਾ ਜੁੜੇ ਆ ਕਾਫੀ ਸਾਲਾਂ ਤੋਂ। ਮੈਨੂੰ ਸਵੇਰੇ ਇਹਦਾ ਫੋਨ ਆਇਆ ਕਿ ਸਾਡਾ ਇੱਦਾਂ ਦਾ ਅਸਥੀਆਂ ਗਾਇਬ ਆ। ਮੈਂ ਹੁਣੇ ਆ ਗਿਆ, ਤੇ ਇਹਨਾਂ ਨੇ ਮੈਨੂੰ ਦੱਸਿਆ ਕਿ 28 ਤਰੀਕ ਨੂੰ ਮਾਤਾ ਦਾ ਸੰਸਕਾਰ ਸੀ ਤੇ ਕੱਲ ਅਸੀਂ ਭੋਗ ਤੇ ਵੀ ਇਹਦੇ ਗਏ ਸੀ, ਮਾਤਾ ਜੀ ਦਾ ਭੋਗ ਸੀ ਤਿਲਕੂ ਸਾਹਿਬ ਗੁਰਦੁਆਰੇ। ਤੇ ਅੱਜ ਸਵੇਰੇ ਜਿੱਦਾਂ ਇਹਨੇ ਦੱਸਿਆ ਕਿ ਮੈਨੂੰ ਸੁਣ ਕੇ ਬਹੁਤ ਹੀ ਮੰਦਭਾਗੀ ਖਬਰ ਹੈ, ਜੋ ਕਿ ਸਾਡੇ ਸ਼ਹਿਰ 'ਚ ਮੇਰੇ ਹਿਸਾਬ ਨਾਲ ਮੇਰੀ ਸੋਚ ਦੇ ਵਿੱਚ ਪਹਿਲੀ ਵਾਰ ਖਬਰ ਹੋਈ ਆ। ਪਹਿਲਾਂ ਇਦਾਂ ਦਾ ਕਦੇ ਵੀ ਸੁਣਨ ਨੂੰ ਮਿਲਿਆ, ਕਿਉਂਕਿ ਅੱਜ ਤੋਂ ਜੇ ਪਹਿਲਾਂ ਦੀ 25-30 ਸਾਲਾਂ ਦੀ ਗੱਲ ਕਰੀਏ ਤਾਂ ਅਸਥੀਆਂ ਇੱਦਾਂ ਹੀ ਕੰਧਾਂ ਦੇ ਨਾਲ ਟੰਗੀਆਂ ਹੁੰਦੀਆਂ ਸੀ ਇੱਥੇ ਹੀ ਸਿਵਿਆਂ ਦੇ ਵਿੱਚ। ਅੱਜ ਤੱਕ ਕੋਈ ਇਦਾਂ ਦੀ ਸ਼ਰਾਰਤ ਨਹੀਂ ਹੋਈ। ਜੇਕਰ ਕਿਸੇ ਨੇ ਸ਼ਰਾਰਤ ਜਾਣ ਬੁੱਝ ਕੇ ਕੀਤੀ ਹੈ ਤਾਂ ਉਸ ਦੇ ਲਈ ਬਹੁਤ ਹੀ ਇਹ ਮਾੜੀ ਗੱਲ ਹੈ, ਇਹੋ ਜਿਹੀ ਹਰਕਤ ਕੀਤੀ ਆ। ਤੇ ਜਾਂ ਕੋਈ ਭੁਲੇਖੇ ਨਾਲ ਲੈ ਗਿਆ ਤਾਂ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਜੇਕਰ ਕਿਸੇ ਨੂੰ ਭੁਲੇਖਾ ਪਿਆ ਹੈ ਤਾਂ ਉਹ ਆ ਕੇ ਅੰਕਲ ਜੀ ਉਹਨਾਂ ਨਾਲ ਮਿਲ ਸਕਦਾ ਹੈ, ਇਹਦਾ ਮੰਡੀ ਦੇ ਵਿੱਚ ਘਰ ਹੈ। ਤੇ ਮੇਰੀ ਇੱਕ ਬੇਨਤੀ ਹੈ, ਅੱਗੇ ਤੋਂ ਇੱਥੇ ਦਾ ਕੋਈ ਬਾਲੀ ਵਾਰਸ ਨਹੀਂ ਹੈ। ਮੈਂ ਇੱਕ ਸ਼ਹਿਰ ਦਾ ਵਸਿੰਦਾ ਹੋਣ ਦੇ ਨਾਤੇ ਕਹਿਣਾ ਚਾਹੁੰਦਾ ਕਿ ਇੱਥੇ ਦਾ ਕੋਈ ਬਾਲੀ ਵਾਰਸ ਨਹੀਂ ਹੈ, ਨਾ ਹੀ ਕਿਸੇ ਕਮੇਟੀ ਦਾ ਇੱਧਰ ਧਿਆਨ ਹੈ। ਮੈਂ ਇੱਕ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਨਗਰ ਪਾਲਿਕਾ ਨੂੰ, ਪ੍ਰਧਾਨ ਜੀ ਨੂੰ, ਕਿ ਇਸ ਦੇ ਵੱਲ ਕੋਈ ਧਿਆਨ ਦਿਓ, ਇਹਦੀ ਕਮੇਟੀ ਬਣਾਓ, ਕਿਉਂਕਿ ਅੱਜ ਇਹਨਾਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ, ਸਾਡੇ ਨਾਲ ਵੀ ਹੋ ਸਕਦਾ, ਕਿਸੇ ਹੋਰ ਨਾਲ ਵੀ ਹੋ ਸਕਦਾ ਸ਼ਹਿਰ ਦੇ ਵਿੱਚ। ਤੇ ਇਸ ਲਈ ਮੇਰੀ ਬਾਰ-ਬਾਰ ਬੇਨਤੀ ਹੈ, ਇਸ ਲਈ ਕਮੇਟੀ ਜ਼ਰੂਰ ਇਹਦੀ ਬਣਾਈ ਜਾਵੇ, ਜੋ ਕਿ ਡੇਲੀ ਬਾਈ ਡੇਲੀ ਰਜਿਸਟਰ ਦੇ ਵਿੱਚ ਡੇਟ ਬਾਈ ਡੇਟ ਲਿਖਿਆ ਜਾਵੇ, ਕੌਣ ਲੈ ਕੇ ਜਾ ਰਿਹਾ, ਕੌਣ ਅਸਥੀਆਂ ਰੱਖ ਕੇ ਜਾ ਰਿਹਾ। ਇਸ ਦਾ ਜ਼ਿੰਮੇਵਾਰ ਜ਼ਰੂਰ ਕੋਈ ਨਾ ਕੋਈ ਹੋਣਾ ਚਾਹੀਦਾ ਹੈ।
ਅੱਛਾ, ਜਿਵੇਂ ਆਪਾਂ ਗੱਲ ਕਰ ਰਹੇ ਸੀ ਵੀ ਪਰਿਵਾਰ ਜਿਹੜਾ ਖਦਸ਼ਾ ਜਤਾ ਰਿਹਾ, ਤੇ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਹੈਗਾ ਕਿ ਹੋ ਸਕਦਾ ਕਿਸੇ ਨੂੰ ਭੁਲੇਖਾ ਲੱਗ ਸਕਦਾ ਹੈ, ਪਰ ਇਹ ਭੁਲੇਖਾ ਲੱਗਣਾ ਇੱਕ ਕੁਝ ਘੰਟਿਆਂ ਦੀ ਗੱਲ ਹੁੰਦੀ ਹੈ। ਜੇ ਕਿਸੇ ਨੂੰ ਭੁਲੇਖਾ ਲੱਗਦਾ ਤਾਂ ਉਹ ਦੁਬਾਰਾ ਵਾਪਸ ਵੀ ਆ ਸਕਦਾ। ਸਾਡਾ ਮਕਸਦ ਕਿਸੇ ਗੱਲ ਨੂੰ ਭੜਕਾਉਣਾ ਜਾਂ ਚੁੱਕਣਾ ਨਹੀਂ ਹੈ। ਸਿਰਫ ਗੱਲ ਇਹ ਹੈ ਕਿ ਜੇ ਕਿਸੇ ਮਰੇ ਹੋਏ ਇਨਸਾਨ ਦੇ ਨਾਲ ਇਹੋ ਜਿਹਾ ਹਰਕਤ ਹੁੰਦੀ ਹੈ, ਇਹੋ ਜਿਹੀ ਕੋਝੀ ਹਰਕਤ ਜਿਹੜਾ ਕਰਦਾ ਹੈ, ਤਾਂ ਇਹ ਤਾਂ ਮਾਤਾ ਜੀ ਦਾ ਦੇਹਾਂਤ ਹੋਇਆ, ਜੇ ਕਿਸੇ ਜਵਾਨ ਬੱਚੇ ਦਾ ਇਹ ਇਹੋ ਜਿਹਾ ਕੋਈ ਕੰਮ ਹੋਵੇ ਤਾਂ ਕੀ ਤੁਹਾਡਾ ਸਪਸ਼ਟੀਕਰਨ ਕੀ ਹੋਏਗਾ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਵੀ ਅੰਕਲ ਨੂੰ ਦੱਸ ਕੇ, ਚਲੋ ਮਾਤਾ ਜੀ ਬਜ਼ੁਰਗ ਸੀ, ਸਿਆਣੇ, ਅਸਥੀਆਂ ਹਰੇਕ ਦੀਆਂ ਇੱਕੋ ਜਿਹੀਆਂ ਹੁੰਦੀਆਂ, ਚਾਹੇ ਉਹ ਜਵਾਨ ਦੀਆਂ ਚਾਹੇ ਬਜ਼ੁਰਗ ਦੀਆਂ। ਪਰ ਮੰਨ ਲਓ ਜੇ ਕਿਸੇ ਜਵਾਨ ਬੱਚੇ ਦੀ ਹੁੰਦੀਆਂ ਤਾਂ ਮੇਰੇ ਖਿਆਲ ਨਾਲ ਉਸ ਪਰਿਵਾਰ ਨੂੰ ਸਾਰੀ ਉਮਰ ਦਾ ਪਛਤਾਵਾ ਰਹਿਣ ਕਿ ਸਾਡੇ ਬੱਚੇ ਦੀਆਂ ਅਸਥੀਆਂ ਵੀ ਅਸੀਂ ਜਲ ਪ੍ਰਵਾਹ ਨਹੀਂ ਆਪਣੇ ਹੱਥੀਂ ਕਰ ਸਕੇ। ਉਹ ਸਾਰੀ ਉਮਰ ਉਹ ਬੱਚੇ ਮਤਲਬ ਪਰਿਵਾਰ ਦਾ ਰੋਣਾ ਰਹਿ ਜਾਣਾ ਸੀ।
ਸੋ ਹੋਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ? ਇੱਥੇ ਦੇਖੋ, ਸ਼ਮਸ਼ਾਨ ਭੂਮੀ ਜਿਹੜੀ ਆ ਉਹ ਸਰਬ ਸਾਂਝੀ ਹੁੰਦੀ ਹੈਗੀ। ਖਾਸ ਤੌਰ ਤੇ ਜੇ ਗੜ੍ਹਸ਼ੰਕਰ ਦੀ ਸ਼ਮਸ਼ਾਨ ਭੂਮੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਸੰਸਥਾਵਾਂ ਨੇ ਪਹਿਲਾਂ ਇਸ ਨੂੰ ਜਿਹੜਾ ਅਡਾਪਟ ਕੀਤਾ ਹੋਇਆ ਸੀਗਾ, ਦੇਖਭਾਲ ਕਰਦੇ ਸੀ, ਪਰ ਅੱਜ ਕਿਤੇ ਨਾ ਕਿਤੇ ਜਿਹੜਾ ਉਹ ਇਹ ਇਸ ਦਾ ਜਿਵੇਂ ਰਜੀਵ ਰਾਣਾ ਜੀ ਕਹਿ ਰਹੇ ਨੇ ਕਿ ਕੋਈ ਬਾਲੀ ਵਾਰਸ ਜਿਹੜਾ ਨਜ਼ਰ ਨਹੀਂ ਆ ਰਿਹਾ। ਜੇ ਗੱਲ ਇੱਥੇ, ਤੁਸੀਂ ਤਾਂ ਇੱਥੇ ਕੋਲ ਰਹਿੰਦੇ ਹੋ, ਗਊਸ਼ਾਲਾ 'ਚ ਰਹਿੰਦੇ ਹੋ, ਇੱਥੇ ਦੀ ਸਫਾਈ ਸਿਸਟਮ ਨੂੰ ਕਿਵੇਂ ਦੇਖਦੇ ਹੋ ਜਾਂ ਜਿਹੜਾ ਸਿਵਿਆਂ ਦਾ ਸਿਸਟਮ ਹੈ ਕਿਵੇਂ ਦੇਖਦੇ ਹੋ?
ਸਿਰਫ ਦੇਖੋ, ਜੇ ਮਾੜਾ ਮੋਟਾ ਜੋ ਕਰਾ ਰਹੇ ਨਾ ਤਾਂ ਉਹ ਸਿਰਫ ਗਊਸ਼ਾਲਾ ਹੀ ਕਰਾ ਰਹੀ ਆ। ਪਿੱਛੇ ਜੇ ਆਪਾਂ ਅੱਜ ਤੋਂ 4-5 ਮਹੀਨੇ ਪਹਿਲਾਂ ਬਿਲਕੁਲ ਜਿਹੜੀ ਜਿੱਥੇ ਆਪਾਂ ਕਰਦੇ ਆ ਸੰਸਕਾਰ, ਉਹ ਬਿਲਕੁਲ 2-2 2.5-2.5 ਫੁੱਟ ਦੇ ਟੋਏ ਪੈ ਗਏ ਸੀ। ਸਾਡੇ ਕਮੇਟੀ ਦੇ ਸਾਡੇ ਐਮਸੀ ਸਾਹਿਬਾਨ ਹਰ ਆਪਣੇ ਸੰਸਕਾਰਾਂ ਤੇ ਪਹੁੰਚਦੇ ਆ, ਉਹ ਦੇਖ ਕੇ ਅਣਦੇਖਾ ਕਰਕੇ ਚਲੇ ਜਾਂਦੇ ਸੀ ਇਹਨਾਂ ਨੂੰ। ਪਰ ਫਿਰ ਵੀ ਸਾਡੀ ਗਊਸ਼ਾਲਾ ਕਮੇਟੀ ਨੇ ਜ਼ਿੰਮੇਵਾਰੀ ਲਈ ਆ, ਇਹਨੂੰ ਸਾਰਾ ਸੁਧਾਰ ਕੀਤਾ ਜਿੰਨਾ ਵੀ ਕਰ ਸਕਿਆ। ਇੱਥੇ ਆਪਣਾ ਕਰਮਚਾਰੀ ਰੱਖਿਆ, ਉਹਨੂੰ ਤਨਖਾਹ ਦਿੰਦੇ ਆ ਇਸ ਗੱਲੇ ਦੇ ਵਿੱਚੋਂ ਕੱਢ ਕੇ ਜੋ ਇੱਥੇ ਗੱਲਾ ਲੱਗਾ ਹੋਇਆ। ਤੇ ਮੈਂ ਉਹੀ ਬਾਰ-ਬਾਰ ਕਹਿ ਰਿਹਾ ਕਿ ਇਹਦੇ ਵੱਲ ਹੋਰ ਕਿਸੇ ਵੀ ਸੰਸਥਾ ਦਾ ਜਾਂ ਕੋਈ ਕਮੇਟੀ ਦਾ ਬਿਲਕੁਲ ਵੀ ਧਿਆਨ ਨਹੀਂ ਹੈ। ਮੈਂ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਕਿ ਸਾਡੇ ਨਗਰ ਪਾਲਿਕਾ ਨੂੰ ਇਸ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਹੈ।
ਸੋ ਤੁਸੀਂ ਦੇਖ ਸਕਦੇ ਹੋ ਜੀ, ਮੈਂ ਵੀ ਦਿਖਾ ਦਵਾਂ ਕਿ ਜੋ ਜਸਪਾਲ ਹੁਣਾਂ ਨੇ ਕਿਹਾ ਕਿ ਆਹ 2 ਨੰਬਰ ਆ, ਹੋਰ ਵੀ ਕਹਿੰਦੇ ਅਸਥੀਆਂ ਇੱਥੇ ਪਈਆਂ ਨੇ। ਆਹ 2 ਨੰਬਰ ਨੂੰ ਜਿਹੜਾ ਤਾਲਾ ਜਿਹੜਾ ਤੋੜ ਕੇ ਇਸ ਤੋਂ ਜਿਹੜਾ ਉਹ ਅਸਥੀਆਂ ਨੂੰ ਜਿਹੜਾ ਉਹ ਕੱਢ ਲਿਆ ਜਾਂਦਾ। ਬਾਕੀ ਹੋਰ ਕਿੱਥੇ ਕੀ ਪਿਆ, ਅਸੀਂ ਇਸ ਨੂੰ ਨਹੀਂ ਛੇੜਾਂਗੇ ਫਿਲਹਾਲ। ਜਿਵੇਂ ਪਰਿਵਾਰ ਜਿਹੜਾ ਜਤਾ ਰਿਹਾ ਕਿ ਹੋ ਸਕਦਾ ਜੇ ਕਿਸੇ ਨੂੰ ਭੁਲੇਖਾ ਲੱਗਦਾ, ਚੋਰੀ ਨਹੀਂ ਕੀਤੀ ਜਾਂ ਕੋਈ ਸ਼ਰਾਰਤ ਨਹੀਂ ਕੀਤੀ, ਹੋ ਸਕਦਾ ਕਿਸੇ ਨੂੰ ਭੁਲੇਖਾ ਲੱਗਦਾ ਹੋਵੇ, ਪਰ ਉਹ ਭੁਲੇਖਾ ਵੀ ਜੇ ਲੱਗਦਾ ਤਾਂ ਪਰਿਵਾਰ ਨਾਲ ਜ਼ਰੂਰ ਰਾਬਤਾ ਕਰ ਲਿਓ, ਕਿਉਂਕਿ ਕਿਸੇ ਇਨਸਾਨ ਦਾ ਵਿਛੜ ਜਾਣਾ ਤੇ ਉਸ ਤੋਂ ਬਾਅਦ ਉਸ ਦੇ ਨਾਲ ਇਹੋ ਜਿਹੀ ਹਰਕਤ ਹੋਣੀ, ਉਹ ਸਾਰੀ ਉਮਰ ਲਈ ਨਾ ਭੁੱਲਣਯੋਗ ਹੁੰਦੀ ਹੈਗੀ ਆ। ਸੋ Punjabi Worldwide TV ਤੋਂ ਪ੍ਰਦੀਪ ਬੈਂਸ, ਕੈਮਰਾ ਪਰਸਨ ਰੋਮੀ ਦੇ ਨਾਲ।